ਦੋਸਤੋ, ਯੂ ਜੀ ਸੀ ਦੇ ਮਾਮਲੇ ਦੇ ਵਿੱਚ ਇੱਕ ਜਾਤ ਦੇ ਆਧਾਰ ਦੇ ਉੱਤੇ ਵਿਤਕਰੇ ਦਾ ਕਮਾਲ, ਉਹਦੇ ਵਿੱਚ ਕੇਂਦਰ ਸਰਕਾਰ ਨੇ ਕਿਹਾ ਆ ਕਿ ਇਹ ਵੀ ਇਹਦੇ ਤੇ ਕੋਈ ਫਿਕਰ ਕਰਨ ਦੀ ਲੋੜ ਨਹੀਂ। ਆਮ ਸਾਡੇ ਦਰਸ਼ਕਾਂ ਨੂੰ ਹੱਲੇ ਬਹੁਤੀ ਇਸ ਮਾਮਲੇ ਬਾਰੇ ਕੋਈ ਸਮਝ ਨਹੀਂ ਵੀ ਇਹ ਯੂ ਜੀ ਸੀ ਦੇ ਇਹ ਜਿਹੜੇ ਨਿਯਮ ਹੈ, ਇਹ ਕਦੋਂ ਨਵੇਂ ਆਏ ਆ ਤੇ ਇਹਦੇ ਵਿੱਚ ਸਾਡੀਆਂ ਫਿਕਰਮੰਦੀਆਂ ਕੀ ਕੀ ਨੇ। ਇਹਨਾਂ ਫਿਕਰਮੰਦੀਆਂ ਤੇ ਚਰਚਾ ਕਰਾਂਗੇ। ਬਹੁਤ ਸਾਰਾ ਜਿਹੜਾ ਆ ਇਹਨਾਂ ਦਿਨਾਂ ਦੇ ਵਿੱਚ ਸੁਰਖੀਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਜਿਹੜੀਆਂ ਛਪ ਚੁੱਕੀਆਂ ਨੇ, ਉਹਨਾਂ ਸਾਰਿਆਂ ਨੂੰ ਸਮੇਟਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਪ੍ਰੋਫੈਸਰ ਮੁਹੰਮਦ ਖਾਲਦ ਜੀ ਦਾ ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਮਿਹਰਬਾਨੀ ਜੀ।
ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਫੈਸਰ ਜੈਪਾਲ ਸਿੰਘ ਜੀ ਸਾਡੇ ਨਾਲ ਨੇ। ਮੈਂ ਪ੍ਰੋਫੈਸਰ ਜੈਪਾਲ ਸਿੰਘ ਜੀ ਨੂੰ ਆਰੰਭ ਦੇ ਵਿੱਚ ਬੇਨਤੀ ਕਰਾਂ ਕਿ ਪ੍ਰੋਫੈਸਰ ਮੁਹੰਮਦ ਖਾਲਦ ਜੀ ਜਿਹੜੇ ਅੱਜ ਦੇ ਸਾਡੇ ਵਿਸ਼ੇਸ਼ ਮਹਿਮਾਨ ਨੇ, ਉੱਘੇ ਚਿੰਤਕ ਨੇ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੇਣ।
ਜੀ ਆਇਆਂ ਨੂੰ ਡਾਕਟਰ ਸਾਹਿਬ।
ਜੀ, ਮਿਹਰਬਾਨੀ।
ਖਾਲਿਦ ਜੀ, ਇੱਕ ਦੱਸਿਓ ਵੀ ਕੇਂਦਰ ਸਰਕਾਰ ਨੇ ਯਕੀਨ ਤੇ ਦਵਾਇਆ ਵੀ ਇਹ ਜਿਹੜਾ ਜਾਤੀ ਵਿਤਕਰਾ ਜਿਹੜਾ ਆ, ਇਹਦੇ ਤੇ ਤੁਹਾਨੂੰ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ। ਇਹ ਹੈ ਕੀ ਹੈ ਜੀ ਮਾਮਲਾ ਸਾਰਾ ਜਿਹੜਾ ਹੁਣ ਸਾਹਮਣੇ ਆਇਆ ਤੇ ਇਹ ਕਦੋਂ ਕੁ ਤੋਂ ਇਹ ਮੁੱਦਾ ਜਿਹੜਾ ਚਰਚਾ ਦੇ ਵਿੱਚ ਆਇਆ ਜੀ?
ਜੀ, ਦੇਖੋ, ਇਦਾਂ ਹੈ ਕਿ ਸੈਂਟਰ ਗਵਰਨਮੈਂਟ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਕੁਝ ਰੈਗੂਲੇਸ਼ਨਸ ਬਣਾਏ ਸੀਗੇ ਹਾਇਰ ਐਜੂਕੇਸ਼ਨ ਦੇ ਵਿੱਚ ਬੱਚਿਆਂ ਦੇ ਵਿੱਚ ਸਮਾਨਤਾ ਨੂੰ ਸਥਾਪਿਤ ਕਰਨ ਵਾਸਤੇ। ਉਹ ਜਿਹੜੇ ਰੈਗੂਲੇਸ਼ਨ ਸੀਗੇ, ਉਹ ਇੱਕ ਤਰ੍ਹਾਂ ਐਡਵਾਈਜ਼ਰੀ ਸੀਗੀ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨਸ ਵਾਸਤੇ ਕਿ ਵੀ ਬੱਚਿਆਂ ਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ, ਭੇਦਭਾਵ ਨਾ ਹੋਵੇ, ਆਪਸ ਦੇ ਵਿੱਚ ਠੀਕ ਰਹਿਣ, ਇਕੁਐਲਿਟੀ ਰਹੇ।
ਜੀ।
ਉਸ ਤੋਂ ਬਾਅਦ ਇਹ ਇਹਦੇ ਮੁਤਾਬਕ ਕਈ ਯੂਨੀਵਰਸਿਟੀਆਂ ਨੇ ਇਹਨਾਂ ਨੂੰ ਇੰਪਲੀਮੈਂਟ ਕੀਤਾ, ਕਈ ਨੇ ਨਹੀਂ ਕੀਤਾ, ਕਈ ਨੇ ਕੇਵਲ ਨੋਟਿਸ ਬੋਰਡਾਂ ਤੇ ਲਾ ਕੇ ਛੱਡ ਦਿੱਤਾ, ਕਈ ਨੇ ਜਿਹੜਾ ਸੀਗਾ ਇਹਦੇ ਪਲੇਜ ਪੁਲਜ ਵੀ ਲੈਤੇ, ਲੇਕਿਨ ਇਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ, ਇੱਕ ਐਡਵਾਈਜ਼ਰੀ ਰੋਲ ਦੇ ਵਿੱਚ ਹੀ ਰਹੇ ਇਹ ਰੈਗੂਲੇਸ਼ਨਸ। ਉਹਨਾਂ ਨੂੰ ਵੀ ਇਹੀ ਰੈਗੂਲੇਸ਼ਨ ਕਿਹਾ ਜਾਂਦਾ ਸੀਗਾ, Protection of Equality in Higher Education Institutions Regulation ਦੋ ਹਜ਼ਾਰ ਬਾਰਾਂ। ਉਹਦੀ ਜਗ੍ਹਾ ਤੇ ਉਸ ਤੋਂ ਬਾਅਦ ਕੀ ਹੋਇਆ, ਦੋ ਰੋਹਿਤ ਵੱਮਿਲਾ ਦਾ ਕੇਸ ਆਇਆ। ਰੋਹਿਤ ਵੱਮਿਲਾ ਦਾ ਜਿਸ ਵੇਲੇ ਉਹਨੇ ਸੁਸਾਈਡ ਕੀਤਾ ਔਰ ਕਾਫੀ ਚਰਚਾ ਦੇ ਵਿੱਚ ਰਿਹਾ ਨੈਸ਼ਨਲ ਲੈਵਲ ਤੇ, ਔਰ ਉਹਦੀ ਮਾਂ ਤੇ ਇੱਕ ਹੋਰ ਕਿਸੇ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਟ ਦਾਇਰ ਕੀਤੀ ਕਿ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ।
ਬੱਚੇ ਐਡਮਿਸ਼ਨ ਤਾਂ ਲੈ ਲੈਂਦੇ ਆ ਰੈਜ਼ਰਵੇਸ਼ਨ ਦੇ ਬੇਸ ਤੇ ਤੇ ਹੋਰ ਤੇ, ਲੇਕਿਨ ਐਡਮਿਸ਼ਨ ਤੇ ਬਾਅਦ ਬੱਚਿਆਂ ਨੂੰ ਜੋ ਉੱਥੇ ਤਸੀਹੇ ਝੱਲਣੇ ਪੈਂਦੇ ਆ, ਲੋਕਾਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ, ਜਾਂ ਨੰਬਰ ਲਾਉਣ ਦੇ ਵਿੱਚ ਡਿਸਕ੍ਰਿਮੀਨੇਸ਼ਨ ਜਾਂ ਆਪਸ ਦੇ ਵਿੱਚ ਗੱਲਬਾਤ ਦੇ ਵਿੱਚ ਬੱਚਿਆਂ ਦੇ ਵਿੱਚ ਡਿਸਕ੍ਰਿਮੀਨੇਸ਼ਨ, ਉਹ ਫੇਸ ਕਰਨਾ ਪੈਂਦਾ, ਜਿਹਦੇ ਵਿੱਚ ਕਿ ਬੱਚੇ ਜਿਹੜੇ ਹੈਗੇ ਆ ਛੱਡ ਛੁੱਟ ਜਾਂਦੇ ਆ ਬਹੁਤ ਸਾਰੇ ਇੰਸਟੀਟਿਊਸ਼ਨਸ ਨੂੰ। ਆਪਾਂ ਦੇਖਦੇ ਹਾਂ ਆਈ I T ਦੇ ਵਿੱਚੋਂ ਬੱਚੇ ਐਡਮਿਸ਼ਨ ਲੈ ਕੇ ਛੱਡ ਜਾਂਦੇ ਆ, ਆਈ I am ਚੋਂ ਬੱਚੇ ਐਡਮਿਸ਼ਨ ਲੈ ਕੇ ਛੱਡ ਜਾਂਦੇ ਆ। ਤਾਂ ਸੁਪਰੀਮ ਕੋਰਟ ਨੇ ਕਿਹਾ ਵੀ ਕਿ ਰੈਗੂਲੇਸ਼ਨ ਬਣਾਏ ਜਾਣ ਔਰ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਦੋ ਹਜ਼ਾਰ ਉੱਨੀ ਤੇ ਬਾਅਦ ਇਹ ਸਿਲਸਿਲਾ ਸ਼ੁਰੂ ਹੋਇਆ। ਤਾਂ ਯੂ ਜੀ ਸੀ ਕਹਿੰਦੀ ਹੈ ਵੀ ਦੋ ਹਜ਼ਾਰ ਛੱਬੀ ਦੇ ਜਿਹੜੇ ਅਸੀਂ ਹੁਣ ਜਿਹੜੇ ਤੇਰਾਂ ਜਨਵਰੀ ਨੂੰ ਨੋਟੀਫਾਈ ਕੀਤੇ ਆ ਇਹਨਾਂ ਨੇ ਰੈਗੂਲੇਸ਼ਨਸ ਸੇਮ ਨੌ ਦੇ ਅੰਡਰ, ਉਹ ਜਿਹੜੇ ਹੈਗੇ ਆ ਇੱਕ ਤਰ੍ਹਾਂ ਇੰਸਟੀਟਿਊਸ਼ਨਲ ਗਵਰਨੈਂਸ ਵਾਸਤੇ ਬਹੁਤ ਹੀ ਮੁਫੀਦ ਸਾਬਤ ਹੋਣਗੇ, ਬਹੁਤ ਹੀ ਇੰਪੋਰਟੈਂਟ ਹੈ, ਉਹਨਾਂ ਨੂੰ ਲਾਗੂ ਅਸੀਂ ਕਰਵਾਉਣਾ ਹੀ ਕਰਵਾਉਣਾ। ਉਹਦੀ ਵਜ੍ਹਾ ਹੈਗੀ ਹੈ, ਜਿਹੜੇ ਪੁਰਾਣੇ ਰੈਗੂਲੇਸ਼ਨ ਸੀਗੇ ਉਹ ਬੇਸ਼ੱਕ ਐਡਵਾਈਜ਼ਰੀ ਰੋਲ ਦੇ ਵਿੱਚ ਸੀਗੇ, ਨਵੇਂ ਰੈਗੂਲੇਸ਼ਨ ਦੇ ਵਿੱਚ ਅਗਰ ਤੁਸੀਂ ਨਹੀਂ ਲਾਗੂ ਕਰਦੇ ਤਾਂ ਤੁਹਾਨੂੰ ਜੁਰਮਾਨਾ ਹੈ। ਜੁਰਮਾਨਾ ਕਿਵੇਂ ਹੈ? ਯੂ ਜੀ ਸੀ ਦੀਆਂ ਫੰਡਿੰਗਸ ਰੋਕ ਦੇਣੀਆਂ, ਯੂ ਜੀ ਸੀ ਦੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹਨਾਂ ਵਿੱਚ ਜਿਹੜਾ ਪੈਸਾ ਆ ਰਿਹਾ ਉਹਨੂੰ ਰੋਕ ਦੇਣਾ, ਔਰ ਹੋਰ ਕਈ ਤਰ੍ਹਾਂ ਦੇ ਪਿਊਨਿਟਿਵ ਜਿਹੜੇ ਹੈਗੇ ਆ ਉਹਨਾਂ ਪਰ ਦਬਾਅ ਪਾਇਆ ਜਾਏਗਾ ਕਿ ਇਹਨਾਂ ਨੂੰ ਲਾਗੂ ਕਰੋ। ਹੁਣ ਉਹ ਕੀ ਹੈਗੇ ਰੈਗੂਲੇਸ਼ਨਸ? ਉਸ ਰੈਗੂਲੇਸ਼ਨ ਦੇ ਵਿੱਚ ਤਾਂ ਸੇਮ ਹੈ, ਇੱਕ ਸੈਕਸ਼ਨ ਥ੍ਰੀ ਸੀ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਕੰਟਰੋਵਰਸੀ ਦਾ ਮੁੱਦਾ ਬਣਿਆ ਹੋਇਆ। ਸੈਕਸ਼ਨ ਥ੍ਰੀ ਸੀ ਜਿਹੜਾ ਹੈਗਾ ਉਹ ਕਹਿੰਦਾ ਹੈ discrimination on the basis of caste and tribe against S C, S T and O B C। ਪਹਿਲਾਂ S C and S C ਬਾਰੇ ਕਾਫੀ ਐਕਟ ਬਣੇ ਹੋਏ ਹਨ, ਹੁਣ ਉਹਦੇ ਵਿੱਚ O B C ਵੀ ਐਡ ਕਰਤਾ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੀ ਸਵਰਨ ਜਾਤੀਆਂ ਉਹ ਟੋਟਲ ਸਾਡੀ ਪਾਪੂਲੇਸ਼ਨ ਦਾ ਚੌਦਾਂ ਪਰਸੈਂਟ ਹੈ ਜਾਂ ਪੰਦਰਾਂ ਪਰਸੈਂਟ ਹੈ, ਬਾਕੀ ਦਾ ਸਾਰਾ O B C, S T and S T ਹੈ। ਕਿਉਂਕਿ ਉਹ ਜ਼ਿਆਦਾ ਹੈ ਇਸ ਕਰਕੇ ਉਹਨਾਂ ਨੂੰ ਵੀ ਐਡ ਕਰਨਾ ਬਣਦਾ, ਉਹਨਾਂ ਦੇ ਅਗੇਂਸਟ ਵੀ ਡਿਸਕ੍ਰਿਮੀਨੇਸ਼ਨ ਹੁੰਦਾ ਹੈ। ਉਹਨਾਂ ਨੂੰ ਤਾਨੇ ਮਾਰ ਕੇ, ਮਿਹਣੇ ਮਾਰ ਕੇ, ਰੈਜ਼ਰਵੇਸ਼ਨ ਦਾ ਮਿਹਣਾ ਮਾਰ ਕੇ, ਰੈਜ਼ਰਵੇਸ਼ਨ ਦੇ ਅਗੇਂਸਟ ਹਮੇਸ਼ਾ ਹੀ ਕੁਛ ਨਾ ਕੁਛ ਇੰਸਟੀਟਿਊਸ਼ਨ ਦੇ ਵਿੱਚ ਛਿੜਿਆ ਰਹਿੰਦਾ ਹੈ। ਰੈਜ਼ਰਵੇਸ਼ਨ ਦੇ ਅੰਡਰ ਆਏ ਬੱਚਿਆਂ ਨੂੰ ਵੀ ਕਈ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਇਸ ਕਰਕੇ ਉਹ ਕਹਿੰਦੇ ਵੀ ਜਿਹੜਾ ਇਹ ਸੈਕਸ਼ਨ ਥ੍ਰੀ ਸੀ ਹੈ ਇਹ ਇੱਕ ਡਿਸਕ੍ਰਿਮੀਨੇਟਰੀ ਸੈਕਸ਼ਨ ਹੈ, ਕਿਉਂਕਿ ਇਹ ਬੱਚਿਆਂ ਦੇ ਵਿੱਚ ਆਪਸ ਦੇ ਵਿੱਚ ਡਿਸਕ੍ਰਿਮੀਨੇਟ ਪੈਦਾ ਕਰਦਾ ਹੈ। ਜਿਸ ਵੇਲੇ ਕਹਿੰਦਾ ਅਸੀਂ ਕਲਾਸ 'ਚ ਬੱਚੇ ਬੈਠੇ ਹੁੰਦੇ ਹਾਂ, ਸਾਨੂੰ ਨਹੀਂ ਪਤਾ ਬਰਾਬਰਲਾ ਜਿਹੜਾ ਸ਼ਡਿਊਲ ਕਾਸਟ ਹੈ ਜਾਂ ਸ਼ਡਿਊਲ ਟ੍ਰਾਈਬ ਦਾ ਬੱਚਾ ਹੈ ਜਾਂ ਹੈ ਮਾਈਨੋਰਿਟੀ ਦਾ ਬੱਚਾ, ਇਸ ਤਾਂ ਬੱਚੇ ਪੜ੍ਹਨ ਆਉਣੇ ਆ। ਲੇਕਿਨ ਯੂ ਜੀ ਸੀ ਦੇ ਰੈਗੂਲੇਸ਼ਨਸ ਸਾਡੇ ਵਿੱਚ ਜਾਣਬੁੱਝ ਕੇ ਪਾੜ ਪੈਦਾ ਕਰ ਰਹੇ ਹੈ। ਇਸ ਕਰਕੇ ਇਹ ਸਾਡੇ ਸੰਵਿਧਾਨ ਦੇ ਵੀ ਅਗੇਂਸਟ ਹੈ ਔਰ ਇੰਸਟੀਟਿਊਸ਼ਨ ਦੀ ਮਰਿਆਦਾ ਮਰਿਆਦਾ ਦੇ ਵੀ ਅਗੇਂਸਟ ਹੈ। ਇਸੇ ਕਰਕੇ ਇਹਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਵੀ ਕਰ ਦਿੱਤਾ ਗਿਆ ਇਹਨਾਂ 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 ਰੈਗੂਲੇਸ਼ਨਸ ਨੂੰ, ਇਹ ਕਹਿ ਕੇ ਕਿ ਇੱਕ ਤਾਂ ਆਰਟੀਕਲ ਚੌਦਾਂ ਦੇ ਅਗੇਂਸਟ ਹੈ ਇਹ। ਆਰਟੀਕਲ ਚੌਦਾਂ ਇਕੁਐਲਿਟੀ ਬਿਫੋਰ ਲਾਅ ਹੈ, ਇਹਦੇ ਨਾਲ ਡਿਸਕ੍ਰਿਮੀਨੇਸ਼ਨ ਪੈਦਾ ਹੁੰਦਾ ਹੈ ਜਿਹੜੇ ਯੂ ਜੀ ਸੀ ਦੇ ਰੈਗੂਲੇਸ਼ਨਸ ਹੈ। ਦੂਸਰੇ ਆਰਟੀਕਲ ਪੰਦਰਾਂ ਹੈ ਫੰਡਾਮੈਂਟਲ ਰਾਈਟਸ ਦਾ, ਜਿਹਦੇ ਵਿੱਚ ਹੈਗਾ ਕਿ ਰਾਈਟ ਅਗੇਂਸਟ ਡਿਸਕ੍ਰਿਮੀਨੇਸ਼ਨ ਹੈ। ਇਹਦੇ ਨਾਲ ਇਹ ਹੈਗਾ ਤੁਸੀਂ ਕਾਸਟਾਂ ਦੇ ਵਿੱਚ ਡਿਸਕ੍ਰਿਮੀਨੇਸ਼ਨ, ਭੇਦਭਾਵ ਪੈਦਾ ਕਰ ਰਹੇ ਹੋ ਜਾਣਬੁੱਝ ਕੇ। ਤੀਸਰਾ ਆਰਟੀਕਲ ਇੱਕੀ ਦਾ ਵੀ ਕਹਿੰਦੇ ਉਲੰਘਣਾ ਹੈਗੀ ਹੈ। ਆਰਟੀਕਲ ਇੱਕੀ ਜਿਹੜੀ ਹੈਗੀ ਹੈ, ਉਹ ਹੈਗੀ ਪਰਸਨਲ ਲਿਬਰਟੀ। ਤਾਂ ਇਹਨਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਹੈਗੇ ਵਿਨੋਦ ਜਿੰਦਲ, ਉਹਨਾਂ ਨੇ ਯਾਚਕਾ ਵੀ ਦਿੱਤੀ ਹੈ ਕਿ ਇਹ ਜਿਹੜੇ ਗ੍ਰੀਵੈਂਸਸ ਹੈ ਇਹਨਾਂ ਨੂੰ ਉਹ ਕੀਤਾ ਜਾਵੇ ਔਰ ਅਗਰ ਤੁਸੀਂ ਇਕੁਐਲਿਟੀ ਜਾਂ ਇਕੁਇਟੀ ਲਿਆਉਣੀ ਹੈ ਇੰਸਟੀਟਿਊਸ਼ਨ ਦੇ ਵਿੱਚ ਤਾਂ ਉਹ ਕਾਸਟ ਨਿਊਟਰਲ ਹੋਣੀ ਚਾਹੀਦੀ ਹੈ। ਕਾਸਟ ਨਿਊਟਰਲ ਦਾ ਮਤਲਬ ਹੈ ਕਿ ਕਿਸੇ ਦੇ ਅਗੇਂਸਟ ਵੀ ਕੋਈ ਡਿਸਕ੍ਰਿਮੀਨੇਸ਼ਨ ਹੋਵੇ, ਉਹ ਕਿਸੇ ਵੀ ਕਾਸਟ ਦਾ ਹੋਵੇ, ਚਾਹੇ ਅਪਰ ਕਾਸਟ ਹੋਵੇ ਚਾਹੇ ਲੋਅਰ ਕਾਸਟ ਹੋਵੇ, ਉਹਦੇ 'ਚ ਉਹ ਬਰਾਬਰ ਟ੍ਰੀਟਮੈਂਟ ਹੋਣੀ ਚਾਹੀਦੀ ਹੈ। ਦੂਸਰੀ ਉਹ ਕਹਿ ਰਹੇ ਹੈ ਕਿ ਇਹਦਾ ਮਿਸਯੂਜ਼ ਕਾਫੀ ਹੋਏਗਾ। ਮਿਸਯੂਜ਼ ਇਸ ਕਰਕੇ ਹੋਏਗਾ, ਅਗਰ ਕੋਈ ਵੀ ਕਿਸੇ ਵੀ ਵਿਅਕਤੀ ਨੂੰ ਤੁਸੀਂ ਕਿਸੇ ਵੀ ਬੱਚੇ ਨੂੰ ਟੰਗ ਕੇ ਉਹਨੂੰ ਤੁਸੀਂ ਇੰਸਟੀਟਿਊਸ਼ਨ ਦੇ ਵਿੱਚੋਂ ਕਢਵਾ ਸਕਦੇ ਹੋ ਕਿ ਦੇਖੋ ਜੀ ਇਹਨੇ ਤਾਂ ਮੈਨੂੰ ਇਦਾਂ ਕਿਹਾ ਸੀਗਾ। ਇਹਦੇ ਚ ਕੌਨਫੀਡੈਂਸ਼ੀਅਲਿਟੀ ਦਾ ਕਿਤੇ ਉਹ ਨਹੀਂ ਹੈ ਔਰ ਸੇਫ ਗਾਰਡ ਨਹੀਂ ਹਨ ਜਿਹੜੀਆਂ ਜਿਹੜੇ ਉਹ ਹੈਗੇ ਆ ਸਵਰਨ ਜਾਤੀ ਦੇ ਬੱਚੇ, ਉਹਨਾਂ ਵਾਸਤੇ ਸੇਫ ਗਾਰਡ ਕਿਤੇ ਨਹੀਂ ਹੈ। ਇਹਨਾਂ ਦਾ ਮਿਸਯੂਜ਼ ਹੋਏਗਾ ਇੰਸਟੀਟਿਊਸ਼ਨ ਲੈਵਲ ਤੇ ਵੀ, ਬੱਚਿਆਂ ਦੇ ਲੈਵਲ ਤੇ ਵੀ। ਲਾਗ ਡਾਟ ਦੇ ਵਿੱਚ ਵੀ ਤੁਸੀਂ ਇੱਕ ਦੂਸਰੇ ਨੂੰ ਕਹਿ ਸਕਦੇ ਹੋ, ਉਸ ਤੋਂ ਬਾਅਦ ਪ੍ਰੂਵ ਕਰਦੇ ਰਹੋ, ਤੁਸੀਂ ਕੋਰਟਾਂ ਤੇ ਧੱਕੇ ਖਾਂਦੇ ਰਹੋ। ਤਾਂ ਇਹ ਚੀਜ਼ਾਂ ਦੀ ਵਜ੍ਹਾ ਕਰਕੇ ਇਹ ਕਾਫੀ ਜ਼ਿਆਦਾ ਇਸ ਵੇਲੇ ਵਿਵਾਦ ਦਾ ਮੁੱਦਾ ਬਣਿਆ ਹੋਇਆ। ਜਿਹੜੇ ਸਵਰਨ ਜਾਤੀਆਂ ਹੈਗੀਆਂ, ਖਾਸ ਤੌਰ ਪਰ ਯੂਪੀ ਔਰ ਦਿੱਲੀ, ਹੋਰ ਕਈ ਜਗ੍ਹਾ ਦੇ ਉੱਪਰ ਇਹਦੇ ਅਗੇਂਸਟ ਪ੍ਰਦਰਸ਼ਨ ਵੀ ਹੋ ਰਹੇ ਹੈ ਔਰ ਇਹ ਕਹਿ ਕੇ ਹੋ ਰਹੇ ਹੈ ਕਿ ਇਹ ਡਿਸਕ੍ਰਿਮੀਨੇਟਰੀ ਹੈ ਸਾਡੇ ਅਗੇਂਸਟ ਔਰ ਜਿਹੜੀ ਕਾਸਟ ਬੇਸਡ ਕਿਸੇ ਤਰ੍ਹਾਂ ਦੀ ਇਕੁਇਟੀ ਨਹੀਂ ਹੋਣੀ ਚਾਹੀਦੀ ਹੈ। ਅਗਰ ਤੁਸੀਂ ਕੋਈ ਰੈਗੂਲੇਸ਼ਨ ਬਣਾਉਂਦੇ ਆ, ਉਹ ਕਾਸਟ ਨਿਊਟਰਲ ਹੋਣੇ ਚਾਹੀਦੇ ਹੈ।
ਹੈਲੋ।
ਜੀ, ਗੱਲ ਇਹ ਕਹਿ ਰਹੇ ਆ। ਇੱਕ ਹੋਰ ਚੀਜ਼ ਜਿਹੜੀ ਦੇ ਵਿੱਚ ਆਉਂਦੀ ਹੈ ਜੈਪਾਲ ਜੀ,
ਜੀ ਸਰ।
ਉਹ ਹੈਗੀ ਆ, ਉਹ ਕਹਿੰਦੇ ਵੀ ਜਿਸ ਵੇਲੇ ਦੋ ਹਜ਼ਾਰ ਛੱਬੀ ਦੇ ਰੈਗੂਲੇਸ਼ਨ ਦੀ ਲੋੜ ਕੀ ਹੈ, ਜਿਸ ਵੇਲੇ S C S C S T act ਬਣੇ ਹੋਏ ਆ, ਯਾਨੀ ਕਿਸੇ ਦੇ ਵੀ ਅਗੇਂਸਟ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਐਸਸੀ ਐਸਟੀ ਐਕਟ ਦੇ ਅਧੀਨ ਅਧੀਨ ਉਹਦੇ ਅਗੇਂਸਟ ਪ੍ਰੋਸੀਡ ਕੀਤਾ ਜਾ ਸਕਦਾ ਹੈ।
ਜੀ। ਜੀ। ਜੀ।
ਲੇਕਿਨ ਇਹਦੇ ਇਹਦੇ ਕਾਊਂਟਰ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਐਸਸੀ ਐਸਟੀ ਐਕਟ ਹੈ ਉਹ ਇੱਕ ਕ੍ਰਿਮੀਨਲ ਐਕਟ ਹੈ।
ਜੀ।
ਹੂੰ, ਬਿਲਕੁਲ।
ਜਦ ਕਿ ਜਿਹੜੇ ਦੋ ਹਜ਼ਾਰ ਛੱਬੀ ਦੇ ਨਿਯਮ ਹਨ, ਇਹ ਨਿਯਮ ਹੈਗੇ ਆ, ਰੈਗੂਲੇਸ਼ਨ ਬਣਾਏ ਗਏ ਆ ਗਵਰਨੈਂਸ ਦੀ ਰਿਫਾਰਮਸ ਵਾਸਤੇ ਹੈ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ।
ਜੀ।
ਇਸ ਕਰਕੇ ਦੋਨਾਂ 'ਚ ਬਹੁਤ ਫਰਕ ਹੈ। ਇਹ ਕ੍ਰਿਮੀਨਲ ਨਹੀਂ ਹਨ ਇਹ, ਬਲਕਿ ਸਟੇ ਜਿਹੜੀਆਂ ਇੰਸਟੀਟਿਊਸ਼ਨਸ ਹੈ ਉਹਨਾਂ ਨੂੰ ਕਾਫੀ ਜ਼ਿਆਦਾ ਤਾਕਤ ਦਿੰਦੇ ਹੈ ਤਾਂ ਕਿ ਅਗਰ ਕੋਈ ਵੀ ਵਿਅਕਤੀ ਸਾਮੂਹਿਕ ਰੂਪ ਦੇ ਵਿੱਚ ਜਾਂ ਵਿਅਕਤੀਗਤ ਰੂਪ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਕਾਸਟ ਬੇਸਡ ਰਿਮਾਰਕਸ ਕਰਦਾ ਹੈ, ਕਾਸਟ ਦੇ ਬੇਸ ਦੇ ਉੱਪਰ ਡਿਸਕ੍ਰਿਮੀਨੇਸ਼ਨ ਕਰਦਾ ਹੈ, ਚਾਹੇ ਕੋਈ ਟੀਚਰ ਕਰਦਾ ਹੈ, ਚਾਹੇ ਬੱਚਾ ਕੋਈ ਹੋਸਟਲ 'ਚ ਰਹਿੰਦਾ ਹੈ, ਕੋਈ ਬੱਚੇ ਨੂੰ ਨੰਬਰ ਘੱਟ ਵੱਧ ਦਿੱਤੇ ਜਾਂਦੇ ਹੈ, ਉਹ ਬੰਦਾ ਜਿਹੜਾ ਹੈਗਾ ਉਸ ਚੀਜ਼ ਨੂੰ ਚੈਲੰਜ ਕਰ ਸਕਦਾ ਹੈ।
ਹੂੰ। ਜੀ। ਜੀ।
ਹੁਣ ਉਹਦੇ ਬੇਸ ਤੇ ਇੱਕ ਹੋਰ ਵੀ ਗੱਲ ਕਹੀ ਜਾਂਦੀ ਹੈ, ਉਹ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਡਾਟਾ ਜਿਹੜਾ ਹੈਗਾ ਇਹ ਲੋਕ ਸਭਾ ਦੇ ਵਿੱਚ ਡਿਸਕਸ ਹੋਇਆ ਔਰ ਉੱਥੇ ਟੇਬਲ ਤੇ ਰੱਖਿਆ ਗਿਆ।
ਜੀ। ਜੀ। ਜੀ।
ਉਹ ਡਾਟਾ ਇਹ ਸੀਗਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਤਕਰੀਬਨ ਸਾਢੇ ਤੇਰਾਂ ਹਜ਼ਾਰ ਬੱਚਾ ਆਈ I T, I I M ਜਾਂ ਜਿਹੜੀਆਂ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਹੈ ਉਹਨਾਂ ਨੂੰ ਛੱਡ ਚੁੱਕਿਆ ਇਸੇ ਵਜ੍ਹਾ ਕਰਕੇ,
ਅੱਛਾ।
ਇਸੇ ਵਜ੍ਹਾ ਕਰਕੇ।
ਸਾਢੇ ਤੇਰਾਂ ਹਜ਼ਾਰ।
ਇਹ ਇਸ ਇਹ ਸੁਪਰੀਮ ਕੋਰਟ ਇਹ ਇਹ ਮਤਲਬ ਹੈ ਲੋਕ ਸਭਾ ਦੀ ਟੇਬਲ ਤੇ ਰੱਖਿਆ ਹੋਇਆ ਡਾਟਾ।
ਜੀ।
ਔਰ ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜਿੰਨੀਆਂ ਸੈਂਟਰਲ ਯੂਨੀਵਰਸਿਟੀਜ਼ ਹੈਗੀਆਂ, ਤਕਰੀਬਨ ਪੰਤਾਲੀ ਛਿਆਲੀ ਜਿਹੜੀਆਂ ਸੈਂਟਰਲ ਯੂਨੀਵਰਸਿਟੀਆਂ, ਉਹਨਾਂ ਵਿੱਚ ਉਹਨਾਂ ਵਿੱਚ ਵਾਈਸ ਚਾਂਸਲਰ ਕਿੰਨੇ ਸਵਰਨ ਜਾਤੀ ਦੇ ਹੈ, ਕਿੰਨੇ ਐਸਸੀ ਹੈ, ਕਿੰਨੇ ਐਸਟੀ ਹੈ, ਕਿੰਨੇ ਓਬੀਸੀ ਹੈ।
ਜੀ। ਪੰਤਾਲੀ। ਜੀ।
ਇਹ ਓਬੀਸੀ, ਐਸਟੀ, ਐਸਸੀ ਦੀ ਸੰਖਿਆ ਬਹੁਤ ਹੀ ਬਹੁਤ ਹੀ ਘੱਟ ਹੈ
ਜੀ।
ਤੇ ਜ਼ਿਆਦਾਤਰ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਜਿਹੜੇ ਹੈਗੇ ਆ ਸਵਰਨ ਜਾਤੀ ਦੇ ਲੱਗੇ ਹੋਏ ਆ। ਉਹ ਕਿਹਾ ਜਾਂਦਾ ਹੈ ਕਿ ਅਗਰ ਉਹਨਾਂ ਦੀ ਪਰਸੈਂਟੇਜ ਜਿਹੜੀ ਹੈ ਉਹ ਪਾਪੂਲੇਸ਼ਨ ਦੇ ਵਿੱਚ ਇੰਨੀ ਘੱਟ ਹੈ, ਸਾਡੇ 'ਚ ਪੜ੍ਹੇ ਲਿਖੇ ਨਹੀਂ ਹਨ ਜਿਹੜੇ ਲੱਗ ਸਕਦੇ ਹੈ,
ਜੀ। ਜੀ।
ਉਹਨਾਂ ਦੀ ਪਾਪੂਲੇਸ਼ਨ ਘੱਟ ਹੈ ਲੇਕਿਨ ਉਹ ਲਾਇਨਸ ਸ਼ੇਅਰ ਲਈ ਬੈਠੇ ਹੈ, ਜਦ ਕਿ ਸਾਡੀ ਪਾਪੂਲੇਸ਼ਨ ਇੰਨੀ ਜ਼ਿਆਦਾ ਹੈਗੀ ਹੈ, ਇਸ ਦੇ ਬਾਵਜੂਦ ਵੀ ਅਸੀਂ ਬਿਲਕੁਲ ਹੀ ਮਾਰਜਨ ਤੇ ਬੈਠੇ ਹਾਂ।
ਜੀ। ਜੀ।
ਇਹ ਡਾਟੇ ਸਾਹਮਣੇ ਰੱਖ ਕੇ ਜਿਹੜੇ ਓਬੀਸੀ ਔਰ ਦੂਸਰੀ ਕੈਟਾਗਰੀਜ਼ ਦੇ ਸਟੂਡੈਂਟਸ ਵੀ ਹੈ ਔਰ ਲੋਕ ਵੀ ਹੈ, ਉਹ ਕਹਿੰਦੇ ਆ ਵੀ ਇੱਕ ਇਕੁਇਟੇਬਲ ਹੋਣਾ ਚਾਹੀਦਾ, ਡਿਸਟ੍ਰੀਬਿਊਸ਼ਨ ਹੋਣੀ ਚਾਹੀਦੀ ਹੈ ਐਕੈਡੈਮਿਕ ਪੋਜੀਸ਼ਨਸ ਦੀ ਵੀ, ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰਾਂ ਦੀ ਵੀ, ਵਾਈਸ ਚਾਂਸਲਰਾਂ ਦੀ ਵੀ।
ਇਸੇ ਤਰੀਕੇ ਦੇ ਨਾਲ ਇੰਸਟੀਟਿਊਸ਼ਨ ਦੇ ਵਿੱਚ ਇਕੁਐਲਿਟੀ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਕਿਸੇ ਖਿਲਾਫ ਡਿਸਕ੍ਰਿਮੀਨੇਸ਼ਨ ਨਾ ਕਰ ਸਕੇ। ਜੀ।
ਦੋਸਤੋ, ਇਹ ਪ੍ਰੋਫੈਸਰ ਖਾਲਿਦ ਮੁਹੰਮਦ ਜੀ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ। ਅਸੀਂ ਮਾਫੀ ਚਾਹਾਂਗੇ ਪ੍ਰੋਫੈਸਰ ਸਾਹਿਬ ਤੋਂ ਵੀ ਵੀ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਨਹੀਂ ਸੁਣ ਸਕੇ, ਤਕਨੀਕੀ ਅੜਚਣਾ ਕਾਰਨ ਇਹ ਸਮੱਸਿਆ ਆਈ ਆ। ਅਸੀਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਤੋਂ ਤੇ ਪ੍ਰੋਫੈਸਰ ਮੁਹੰਮਦ ਖਾਲਿਦ ਜੀ ਤੋਂ ਮਾਫੀ ਮੰਗਦੇ ਹਾਂ ਤੇ ਪ੍ਰੋਫੈਸਰ ਜੈਪਾਲ ਸਿੰਘ ਜੀ ਨੂੰ ਮੈਂ ਬੇਨਤੀ ਕਰਦੇ ਹਾਂ ਵੀ ਉਹ ਇੱਕ ਵਾਰੀ ਜਿੰਨੀ ਕੁ ਰਿਕਾਰਡਿੰਗ ਆਪਣੇ ਹੋਈ ਆ ਉਹ ਤੋਂ ਅੱਗੇ ਥੋੜ੍ਹੀ ਜਿਹੀ ਗੱਲ ਤੋਰਦੇ ਹਾਂ, ਉਹਨਾਂ ਦਾ ਧੰਨਵਾਦ ਕਰਨ ਜੀ।
ਅਸਲ 'ਚ ਕਾਫੀ ਸਾਰੀਆਂ ਗੱਲਾਂ ਡਾਕਟਰ ਖਾਲਿਦ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬੜੀਆਂ ਕੀਮਤੀ ਗੱਲਾਂ ਨੇ ਉਹ। ਤੇ ਜਿਹੜਾ ਇਹ ਸਿੱਖਿਆ ਸੰਸਥਾਵਾਂ ਦੇ ਵਿੱਚ ਬਰਾਬਰਤਾ ਦਾ ਸਵਾਲ ਹੈ ਤੇ ਹੋਰ ਹੈ, ਜਿਹੜੇ ਅੱਜ ਕੱਲ੍ਹ ਜਿਹੜੇ ਜਿਨ੍ਹਾਂ ਨੂੰ ਜਨਰਲ ਕੈਟੇਗਰੀ ਦੇ ਲੋਕ ਕਹਿ ਕੇ ਉਹ ਮੁਜ਼ਾਹਰੇ ਕਰ ਰਹੇ ਹੈ, ਯੂ ਜੀ ਸੀ ਦੇ ਅੱਗੇ ਮੁਜ਼ਾਹਰਾ ਕੀਤਾ, ਦੂਜੀ ਥਾਵਾਂ ਤੇ ਕੀਤਾ, ਰੌਲਾ ਪੈ ਰਿਹਾ ਹੈ, ਉਹ ਇਹ ਕਹਿੰਦੇ ਹੈ ਵੀ ਜਿਹੜਾ ਕੋਈ ਸ਼ਿਕਾਇਤ ਕਰਨ ਵਾਲਾ ਜੇ ਗਲਤ ਹੋਵੇ ਤਾਂ ਉਹਦੇ ਤੇ ਵੀ ਐਕਸ਼ਨ ਹੋਵੇ। ਗੱਲ ਆਪਣੇ ਆਪ 'ਚ ਮਾੜੀ ਨਹੀਂ ਹੈ ਇਹ, ਇਹ ਇੰਨੀ ਗੱਲ, ਪਰ ਜਿੰਨੇ ਭਾਰਤ ਦੇ ਕਾਨੂੰਨ ਨੇ ਉਹਨਾਂ ਸਾਰਿਆਂ ਕਾਨੂੰਨਾਂ ਦੇ ਵਿੱਚ ਜਿਹੜੇ ਬੰਦੇ ਕੋਈ ਗਲਤ ਕਰਦੇ ਹੈ ਜਾਂ ਪੁਲਿਸ ਗਲਤ ਕੇਸ ਦਰਜ ਕਰ ਲੈਂਦੀ ਹੈ, ਬੰਦਾ ਵੀਹ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਬਰੀ ਹੋ ਜਾਂਦਾ ਹੈ, ਉਹਦੇ ਤੇ ਕੋਈ ਦੋਸ਼ ਨਹੀਂ ਪਾਇਆ ਜਾਂਦਾ, ਕਦੇ ਕਿਸੇ ਨੂੰ ਸਜ਼ਾ ਨਹੀਂ, ਕਿਸੇ ਨੂੰ ਕਦੇ ਵੀ ਸਜ਼ਾ ਨਹੀਂ ਹੋਈ। ਇਹਦੇ ਤੇ ਬਹਿਸ ਚੱਲ ਰਹੀ ਹੈ ਦੇਸ਼ ਦੇ ਵਿੱਚ। ਜੇ ਸਾਡੇ ਕ੍ਰਿਮੀਨਲ ਸਿਸਟਮ ਦੇ ਵਿੱਚ ਜਿਹੜਾ ਫੌਜਦਾਰੀ ਮੁਕੱਦਮੇ ਹੈ ਉਹਨਾਂ ਦੇ ਵਿੱਚ ਇਹ ਸਜ਼ਾ ਨਹੀਂ, ਤਾਂ ਇਹ ਤਾਂ ਫੌਜਦਾਰੀ ਵੀ ਹੈ ਨਹੀਂ ਗਾ। ਇਹ ਠੀਕ ਹੈ ਵੀ ਕਿਸੇ ਨੂੰ ਨਜਾਇਜ਼ ਤੰਗ ਨਾ ਹੋਵੇ, ਗੱਲ ਠੀਕ ਹੈ। ਦੂਜਾ ਉਹ ਕਹਿੰਦੇ ਆ ਵੀ ਇਹਦੀ ਨਜਾਇਜ਼ ਵਰਤੋਂ ਹੋਊਗੀ। ਕਿਹੜਾ ਕਾਨੂੰਨ ਹੈ ਦੇਸ਼ ਦਾ ਜਿਹਦੀ ਨਜਾਇਜ਼ ਵਰਤੋਂ ਨਹੀਂ ਹੁੰਦੀ, ਨਹੀਂ ਹੋਣੀ ਚਾਹੀਦੀ, ਹੋਣੀ ਨਹੀਂ ਚਾਹੀਦੀ, ਪਰ ਕੋਈ ਵੀ ਕਾਨੂੰਨ ਸੋ ਮਚ ਸੋ ਦਫਾ ਚੁਤਾਲੀ ਸਧਾਰਨ ਤੋਂ ਸਧਾਰਨ ਕਾਨੂੰਨ ਹੈ। ਅਹ ਵੈਸੇ ਭੀੜਾਂ ਤੁਰੀਆਂ ਫਿਰਦੀਆਂ ਹੋਣ, ਗਊ ਹੱਤਿਆ ਦੇ ਨਾਂ ਤੇ ਤੁਰੀਆਂ ਫਿਰਦੀਆਂ ਹੋਣ, ਕੋਈ ਨਹੀਂ ਪੁੱਛਦਾ। ਪਰ ਜੇ ਕਿਸੇ ਨੇ ਆਪਣੇ ਹੱਕ ਸੱਚ ਲਈ, ਇਨਸਾਫ ਲਈ ਕੋਈ ਮੁਜ਼ਾਹਰਾ ਕਰਨਾ ਹੈ, ਧਰਨਾ ਲਾਉਣਾ ਹੈ, ਤਾਂ ਦਫਾ ਚੁਤਾਲੀ ਲਾ ਦਿੰਦੇ। ਇਹ ਇਹ ਦੁਰਵਰਤੋਂ ਹੈ, ਸਰਕਾਰ ਵੱਲੋਂ ਦੁਰਵਰਤੋਂ ਹੈ। ਤੇ ਯੂ ਏ ਪੀ ਏ ਦੇ ਵਿੱਚ ਚੱਕ ਕੇ ਅਗਲੇ ਨੂੰ ਅੰਦਰ ਦੇ ਦਿੰਦੇ ਆ, ਪੰਜ ਸਾਲ ਉਹਦੀ ਜ਼ਮਾਨਤ ਤੱਕ ਨਹੀਂ ਹੁੰਦੀ, ਬਾਅਦ ਦੇ ਵਿੱਚ ਕਹਿੰਦੇ ਇਹਦੇ ਤੇ ਯੂ ਏ ਪੀ ਏ ਬਣਦਾ ਹੀ ਨਹੀਂ ਸੀਗਾ। ਸੋ ਇਸ ਕਰਕੇ ਦੁਰਵਰਤੋਂ ਛੋਟੇ ਤੋਂ ਛੋਟੇ ਕਾਨੂੰਨ ਤੋਂ ਲੈ ਕੇ ਬੜੇ ਤੋਂ ਬੜੇ ਤੱਕ ਹੁੰਦੀ ਹੈ। ਇਹ ਸਮੁੱਚੇ ਤੌਰ ਤੇ ਇਸ ਗੱਲ ਨੂੰ ਐਡਰੈਸ ਕਰਿਆ ਜਾਣਾ ਚਾਹੀਦਾ। ਇਹ ਕੋਈ S C, S T, O B C ਬਨਾਮ ਜਨਰਲ ਕੈਟੇਗਰੀ ਦੀ ਗੱਲ ਨਹੀਂ, ਇਹ ਆਮ ਗੱਲ ਹੈ ਸਾਡੇ ਦੇਸ਼ ਦੇ ਕ੍ਰਿਮੀਨਲ ਜਸਟਿਸ ਸਿਸਟਮ।
ਤੇ ਲਾਸਟ ਗੱਲ ਜਿਹੜੀ ਹੈ ਉਹ ਇਹ ਹੈ ਕਿ ਵੀ ਸਾਡੇ ਉਹਨਾਂ ਮਿੱਤਰਾਂ ਨੂੰ ਇੰਨਾ ਕੀ ਤਕਲੀਫ ਹੋ ਰਹੀ ਹੈ ਕਿ ਵੀ ਇਹ ਜੇ ਕਿਸੇ ਨਾਲ ਕੋਈ ਉਹਦੀ ਜਾਤ ਦੇ ਆਧਾਰ ਤੇ ਕੋਈ ਵਿਤਕਰਾ ਹੋ ਰਿਹਾ ਵਿੱਦਿਅਕ ਸੰਸਥਾ ਦੇ ਵਿੱਚ, ਉਸ ਵਿੱਦਿਅਕ ਸੰਸਥਾਵਾਂ ਦੇ ਵਿੱਚ ਕੋਈ ਉਹਦਾ ਚੈੱਕ ਹੋ ਜਾਵੇ ਤਾਂ ਕਿ ਕੋਈ ਹੋਰ ਰੋਹਿਤ ਵੇਮੁੱਲਾ ਆਪਣੀ ਜਾਨ ਗੁਆ ਨਾ ਲਵੇ। ਇਸ ਗੱਲ 'ਚ ਮਾੜੀ ਗੱਲ ਕੀ ਹੈ? ਸੁਪਰੀਮ ਕੋਰਟ ਤੱਕ ਅਗਲੇ ਪਹੁੰਚੇ ਹੈ ਤੇ ਉਦੋਂ ਬਾਅਦ ਆ ਕੇ ਇਹ ਰੈਗੂਲੇਸ਼ਨ। ਤੀਜੀ ਗੱਲ ਇੱਕ ਅੱਜ ਜਿਹੜੇ ਆਪਣੇ ਬਹੁਤ ਵੱਡੇ ਪੱਤਰਕਾਰ ਨੇ ਉਰਮਿਲੇਸ਼ ਜੀ, ਲੋਕ ਸਭਾ ਰਾਜ ਸਭਾ ਟੀਵੀ ਦੇ ਵਿੱਚ ਰਹੇ ਆ ਕਿਸੇ ਸਮੇਂ, ਅੱਜ ਕੱਲ੍ਹ YouTube channel ਚਲਾਉਂਦੇ ਆ, ਉਹਨਾਂ ਦਾ ਸੀ ਵੀ ਇਹ ਇਕੱਲੀ ਇੰਨੀ ਗੱਲ ਨਹੀਂ ਹੈ, ਇਹ ਜਿਹੜੇ ਓ ਬੀ ਸੀ ਨੂੰ ਵਿੱਚ ਪਾਇਆ, ਪਹਿਲਾਂ ਹੀ ਪਾਉਣਾ ਚਾਹੀਦਾ ਸੀ ਦੋ ਹਜ਼ਾਰ ਬਾਰਾਂ 'ਚ, ਜਿਹੜਾ ਹੁਣ ਪਾਇਆ ਤੇ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੀਆਂ ਅੱਗੇ ਕੇਰਲਾ ਤੇ ਤਾਮਿਲਨਾਡੂ ਦੇ ਵਿੱਚ ਚੋਣਾਂ ਹੋਣੀਆਂ, ਉੱਥੇ ਬਹੁਤ ਵੱਡੀ ਗਿਣਤੀ ਜਿਹੜੀ ਹੈ ਓ ਬੀ ਸੀ ਦੀ ਹੈ। ਜਨਰਲ ਕੈਟਾਗਰੀ ਦੇ ਬੰਦੇ ਹੀ ਬਹੁਤ ਥੋੜ੍ਹੇ ਆ, ਆਟੇ 'ਚ ਲੂਣ ਦੇ ਬਰਾਬਰ ਨੇ। ਇਹਨਾਂ ਬੰਦਿਆਂ ਨੂੰ ਤਾਂ ਕਹਿ ਲੈਣਗੇ ਆਪਣੇ ਸੈੱਲ ਰਾਹੀਂ ਵੀ ਜਦ ਵਾਈਸ ਚਾਂਸਲਰ ਸਾਡੇ ਬੈਠੇ ਆ, ਅਸੀਂ ਲਾਏ ਹੋਏ ਆ, ਹੋਰ ਬੰਦੇ ਅਸੀਂ ਲਾਏ ਹੋਏ ਆ, ਤੁਹਾਡੇ ਤੇ ਕੌਣ ਐਕਸ਼ਨ ਲੈ ਲੂਗਾ? ਕਮੇਟੀਆਂ ਉਹਨਾਂ ਦੀਆਂ ਬਣਨੀਆਂ, ਤੁਸੀਂ ਚਿੰਤਾ ਨਾ ਕਰੋ। ਇਹਨਾਂ ਨੂੰ ਤਾਂ ਲੈਣਗੇ ਟਿਕਾ, ਪਰ ਉੱਥੇ ਉਹਨਾਂ ਦੋ ਸੂਬਿਆਂ 'ਚ ਵੀ ਦੇਖੋ ਅਸੀਂ ਓ ਬੀ ਸੀ ਲਈ ਕਿਸੇ ਨੇ ਕੁਝ ਨਹੀਂ ਸੀ ਕੀਤਾ, ਅਸੀਂ ਕੀਤਾ। ਉਹ ਵੋਟਾਂ ਲੈਣ ਦੇ ਲਈ ਵੀ ਇੱਕ ਇਹ ਉਹਦਾ ਮੁੱਦਾ ਹੋ ਸਕਦਾ, ਹਾਲਾਂਕਿ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਨੇ, ਪਰ ਉਹਦੀ ਜਿਹੜੀ ਟਾਈਮਿੰਗ ਹੈ, ਉਹਦਾ ਜਿਹੜਾ ਸਮਾਂ ਹੈ ਇਹਨਾਂ ਰੈਗੂਲੇਸ਼ਨ ਦਾ, ਉਹ ਸਮਾਂ ਇਸ ਗੱਲ ਲਈ ਵੀ ਦੱਸਦਾ ਹੈ। ਪਰ ਫਿਰ ਵੀ ਅਸੀਂ ਸਮਝਦੇ ਹਾਂ ਵੀ ਅਜਿਹੇ ਰੈਗੂਲੇਸ਼ਨ ਆਉਣੇ ਚੰਗੀ ਗੱਲ ਹੈ, ਇਹਨਾਂ 'ਤੇ ਹੋਰ ਸੁਧਾਰ ਹੋ ਸਕਦੇ ਆ, ਕਰਨੇ ਚਾਹੀਦੇ ਹੈ। ਤੇ ਇੱਕ ਮੈਂ ਹੁਣੀ ਪੜ੍ਹ ਰਿਹਾ ਸੀ ਐਸ ਐਫ I ਦੀ ਮੰਗ ਵੀ ਇਸ ਰੈਗੂਲੇਸ਼ਨ ਦਾ ਨਾਂ ਰੋਹਿਤ ਵੇਮੁੱਲਾ ਰੈਗੂਲੇਸ਼ਨ ਰੱਖਣਾ ਚਾਹੀਦਾ ਤਾਂ ਕਿ ਉਸ ਦੀ ਯਾਦ ਨੂੰ ਤਾਜ਼ਾ ਰੱਖਿਆ ਜਾ ਸਕੇ ਵੀ ਉਹ ਗੱਲ ਦੁਬਾਰਾ ਹੋਵੇ। ਬਸ ਇੰਨੀ ਗੱਲ ਮੈਂ ਕਹਿਣੀ ਚਾਹੁੰਦਾ। ਤੇ ਡਾਕਟਰ ਖਾਲਿਦ ਜੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਨੈਟਵਰਕ ਦੀ ਸਮੱਸਿਆ ਕਰਕੇ, ਟੈਕਨੀਕਲ ਸਮੱਸਿਆ ਕਰਕੇ ਵਿਚਾਲੇ ਜੇ ਗੱਲ ਹਟ ਗਈ, ਉਹ ਉਹਦੇ ਲਈ ਖਿਮਾ ਚਾਹੁੰਦੇ ਹਾਂ।
ਬਿਲਕੁਲ ਧੰਨਵਾਦ ਜੀ। ਇਹ ਸਾਡੀ ਸਾਰਿਆਂ ਦੀ ਕਾਮਨਾ ਆ ਵੀ ਕੋਈ ਹੋਰ ਰੋਹਿਤ ਵੇਮੁਲਾ ਨਾ ਬਣੇ, ਅਹ ਪੜ੍ਹਾਈ ਦਾ ਮਾਹੌਲ ਜਿਹੜਾ ਆ ਉਹ ਵੀ ਵਧੀਆ ਰਵੇ।
ਜੀ,
ਅਹ ਡਾਕਟਰ ਖਾਲਿਦ ਜੀ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।